ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਅੱਜ ਬਈ ਆਪਾਂ ਤੁਹਾਡੇ ਲਈ ਲੈ ਕੇ ਆਏ ਆ STAFF NURSE ਦੀ ਜੋ 406 ਪੋਸਟਾਂ Department of Health and Family Welfare, Government of Punjab ਵੱਲੋਂ ਕੱਢੀਆਂ ਗਈਆਂ ਨੇ, ਉਹਨਾਂ ਦੀ ਫੁੱਲ ਡਿਟੇਲ ਤੇ ਕਿੱਥੇ ਤੁਸੀਂ ਜਾ ਕੇ ਇਹ ਪੋਸਟ ਅਪਲਾਈ ਕਰ ਸਕਦੇ ਹੋ ਤੇ ਕਿਵੇਂ ਤੁਸੀਂ ਇਹ ਪੋਸਟ ਅਪਲਾਈ ਕਰ ਸਕਦੇ ਹੋ ਨਾ, ਤੇ ਕਿੰਨੀ ਲਾਸਟ ਡੇਟ ਹੈ, ਕਿੰਨੀ ਫੀਸ ਹੈ, ਸਾਰਾ ਕੁਝ ਆਪਾਂ ਬਈ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ, ਸਾਰਾ ਅੱਗੇ ਵੀਡੀਓ ਦੇ ਵਿੱਚ ਦੇਖੋ ਜੀ। ਸਭ ਤੋਂ ਪਹਿਲਾਂ ਤਾਂ ਵੀਰੇ 7/8/2025 ਨੂੰ ਜਿਹੜਾ ਇਹ ਪੋਸਟਾਂ ਨੇ ਅਪਲਾਈ ਹੋਣ ਲੱਗੀਆਂ ਨੇ ਤੇ 27/8/2025 ਇਹਦੀ ਬਈ ਲਾਸਟ ਡੇਟ ਹੈ, ਠੀਕ ਹੈ। BABA FARID UNIVERSITY ਦੀ ਜਿਹੜੀ ਮੇਨ ਵੈਬਸਾਈਟ ਹੈ, ਉਹਦੇ ਉੱਤੇ ਜਾ ਕੇ ਤੁਸੀਂ ਇਹ ਅਪਲਾਈ ਹੈ ਪੋਸਟ ਨੂੰ ਕਰ ਸਕਦੇ ਹੋ। ਆਹ ਬਈ ਨੀਚੇ ਲਿੰਕ ਵੀ ਦਿੱਤਾ ਹੋਇਆ, ਤੁਸੀਂ ਇਸ ਲਿੰਕ ਨੂੰ ਕਾਪੀ ਕਰਕੇ ਆਪਣਾ ਪੋਸਟ ਹੈ ਜਿਹੜੀ ਅਪਲਾਈ ਕਰ ਸਕਦੇ ਹੋ। ਤੇ STAFF NURSE ਦੀ ਇਹ ਪੋਸਟ ਰਹਿਣ ਵਾਲੀ ਹੈ ਬਈ, 406 ਟੋਟਲ ਪੋਸਟਾਂ ਨੇ, ਠੀਕ ਹੈ। ਤੇ ਐਪਲੀਕੇਸ਼ਨ ਦੀ ਬਈ ਜਿਹੜੀ ਫੀਸ ਹੈਗੀ, ਉਹ ਵੀ ਬਈ ਆਹ ਦੇਖੋ ਦਿੱਤੀ ਹੋਈ ਹੈ ਨੀਚੇ। ਆਲ ਕੈਟਾਗਰੀ ਕਹਿੰਦਾ ਐਕਸੈਪਟ ਐਸਸੀ ਕੈਟਾਗਰੀ, ਸਾਰੀਆਂ ਸ਼੍ਰੇਣੀਆਂ ਕਹਿੰਦਾ ਇਕੱਲੀ ਐਸਸੀ ਕੈਟਾਗਰੀ ਨੂੰ ਛੱਡ ਕੇ, ਠੀਕ ਹੈ। ਉਹਨਾਂ ਲਈ ਬਈ 2360 ਰੁਪਏ ਫੀਸ ਹੈ, 2000 ਰੁਪਈਆ ਫੀਸ ਹੈ ਬਈ ਤੇ 360 ਰੁਪਏ GST ਦੇ ਨੇ 18% ਦੇ ਹਿਸਾਬ ਨਾਲ, ਠੀਕ ਹੈ। ਤੇ ਐਸਸੀ ਕੈਟਾਗਰੀ ਹੈ ਬਈ ਜਿਹੜੀ, ਉਹਨਾਂ ਲਈ 1180 ਰੁਪਏ ਟੋਟਲ ਫੀਸ ਹੈ ਤੇ 1000 ਰੁਪਈਆ ਫੀਸ ਹੈ, 180 ਰੁਪਏ ਨੇ ਜਿਹੜੇ ਉਹ ਬਈ GST ਦੇ ਨੇ, ਠੀਕ ਹੈ। ਤੇ ਅੱਗੇ ਬਈ ਆਪਾਂ ਫੁੱਲ ਨੋਟੀਫਿਕੇਸ਼ਨ ਦੇਖਦੇ ਹੋਏ, ਡਾਇਰੈਕਟੋਰੇਟ ਸਿਹਤ ਸੇਵਾਵਾਂ ਪੰਜਾਬ ਵੱਲੋਂ ਜਿਹੜਾ ਕਿ ਇਹ ਅਰਜੀ ਹੈ ਦਿੱਤੀ ਗਈ ਹੈ, ਵਾਈਸ ਚਾਂਸਲਰ BABA FARID ਨੂੰ ਇਹ ਲਿਖੀ ਗਈ ਹੈ। ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਅਧੀਨ ਸਟਾਫ ਨਰਸਾਂ ਦੀਆਂ 95 ਪਲੱਸ 311, ਮਤਲਬ ਬਈ 406 ਪੋਸਟਾਂ ਦੀ ਜਿਹੜੀ ਖਾਲੀ ਅਸਾਮੀਆਂ ਨੂੰ ਸਿੱਧੀ ਭਰਤੀ ਰਾਹੀਂ ਭਰਨ ਸੰਬੰਧੀ ਇਹ ਅਰਜ਼ੀ ਲਿਖੀ ਗਈ ਹੈ, ਜਿਸ ਦੇ ਅਧੀਨ ਬਈ ਪੋਸਟਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਡਿਟੇਲ ਦੇ ਵਿੱਚ STAFF NURSE ਦੀ ਇਹ ਪੋਸਟ ਹੈ, ਜਿਹਦੇ ਵਿੱਚ ਬਈ GNM ਜਾਂ BSc nursing ਵਾਲੇ ਅਪਲਾਈ ਕਰ ਸਕਦੇ ਨੇ। ਤੇ ਇਹਦੀ ਬਈ ਬੈਕਲੌਗ ਦੇ ਵਿੱਚ ਕੁਝ ਪੋਸਟਾਂ ਰੱਖੀਆਂ ਗਈਆਂ ਨੇ ਤੇ ਕੁਝ ਕੁ ਪੋਸਟਾਂ ਬਈ ਫਰੈਸ਼ ਨੇਗੀਆਂ, ਠੀਕ ਹੈ। ਤਨਖਾਹ ਜਿਹੜੀ 29,200 ਵਾਲਾ ਸਕੇਲ ਇਹਦੇ ਵਿੱਚ ਰਹਿਣ ਵਾਲਾ ਹੈ। ਐਸਸੀ ਐਮਬੀ ਦੀਆਂ 21 ਪੋਸਟਾਂ ਬਈ, ਐਸਸੀ ਆਰਓ ਦੀਆਂ 20 ਪੋਸਟਾਂ, BC ਦੀਆਂ 42 ਪੋਸਟਾਂ, ਠੀਕ ਹੈ। Ex serviceman ਜਨਰਲ ਦੀਆਂ 41 ਹਨਾ, ਐਕਸ ਸਰਵਿਸਮੈਨ MB ਦੀਆਂ 12, ਐਕਸ ਸਰਵਿਸਮੈਨ RO ਦੀਆਂ 11 ਬਈ, ਠੀਕ ਹੈ, ਐਕਸ ਸਰਵਿਸਮੈਨ BC ਦੀਆਂ 11, ਸਪੋਰਟਸ ਜਨਰਲ ਦੀਆਂ 24, ਸਪੋਰਟਸ SC MB ਦੀਆਂ 6, ਸਪੋਰਟਸ SC RO ਦੀਆਂ 6 ਬਈ ਹਨਾ, ਫਰੀਡਮ ਫਾਈਟਰ ਦੀਆਂ 28 ਪੋਸਟਾਂ ਤੇ ਫਿਜ਼ੀਕਲ ਹੈਂਡੀਕੈਪਟ ਦੀਆਂ 17 ਪੋਸਟਾਂ ਨੇ, ਜਿਹੜੀਆਂ ਕਿ ਬੈਕਲੌਗ ਕੈਟਾਗਰੀ ਦੇ ਵਿੱਚ ਨੇਗੀਆਂ, ਠੀਕ ਹੈ। ਇਹ ਬਈ ਵਿਚਾਰੀਆਂ ਜਾ ਸਕਦੀਆਂ ਨੇ ਪੋਸਟਾਂ। ਤੇ ਇੱਕ ਬਈ ਆਹ ਫਰੈਸ਼ ਪੋਸਟਾਂ ਨੇਗੀਆਂ 167, ਜਿਹੜੀ ਇਹਨਾਂ ਦੀ ਟੋਟਲ ਗਿਣਤੀ ਹੈ। ਐਵੇਂ ਜਿਵੇਂ ਜਨਰਲ ਦੀਆਂ 65 ਬਈ, SC MB ਦੀਆਂ 17, RO ਦੀਆਂ SC 17 ਹਨਾ, BC ਦੀਆਂ 17, EWS ਦੀਆਂ 16 ਬਈ, ਤੇ ਜਨਰਲ ਦੀਆਂ ਐਕਸ ਸਰਵਿਸਮੈਨ 13, ਐਕਸ ਸਰਵਿਸਮੈਨ MB ਦੀਆਂ 3, ਐਮਈ RO ਤੇ BC ਦੀਆਂ 3 3, ਤੇ ਬਈ ਸਪੋਰਟਸ ਵਾਲੇ ਜਨਰਲ 3 ਹਨਾ, ਸਪੋਰਟਸ MB 1, RO 1 ਬਈ, ਫਰੀਡਮ ਫਾਈਟਰ 2 ਤੇ ਫਿਜ਼ੀਕਲ ਹੈਂਡੀਕੈਪਟ ਦੀਆਂ 6 ਪੋਸਟਾਂ ਨੇ। ਟੋਟਲ 167 ਪੋਸਟਾਂ ਨੇ ਬਈ ਇਹ। ਜੇਕਰ ਆਪਾਂ ਸਿਲੈਕਸ਼ਨ ਦੀ ਗੱਲ ਕਰੀਏ ਬਈ, ਤਾਂ 90 ਨੰਬਰਾਂ ਦਾ ਤੁਹਾਡਾ ਹਨਾ ਰਿਟਨ ਐਗਜ਼ਾਮ ਹੋਣਾ ਹੈਗਾ ਇਹਦਾ, ਜਿਹੜਾ ਕਿ Baba Farid University of Health Science Faridkot ਵੱਲੋਂ ਲਿਆ ਜਾਣਾ ਹੈ। ਤੇ 10 ਨੰਬਰ ਨੇ ਬਈ ਜਿਹੜੇ ਤੁਹਾਡੇ ਐਕਸਪੀਰੀਅੰਸ ਦੇ ਇਹਨਾਂ ਨੇ ਰੱਖੇ ਨੇ। ਇੱਕ ਸਾਲ ਦਾ ਬਈ ਇੱਕ ਮਾਰਕ ਹੈ, ਮਤਲਬ ਜੇਕਰ ਤੁਹਾਡੇ ਕੋਲ ਇੱਕ ਸਾਲ ਦਾ ਐਕਸਪੀਰੀਅੰਸ ਹੈ ਤਾਂ ਤੁਹਾਡਾ ਇੱਕ ਨੰਬਰ ਲੱਗੂਗਾ। ਜੇ ਤੁਹਾਡੇ ਕੋਲ 5 ਸਾਲ ਦਾ ਐਕਸਪੀਰੀਅੰਸ ਹੈ ਤਾਂ ਤੁਹਾਡੇ 5 ਨੰਬਰ ਲੱਗਣਗੇ ਬਈ। ਜੇਕਰ ਤੁਹਾਡੇ ਕੋਲ 10 ਸਾਲ ਦਾ ਐਕਸਪੀਰੀਅੰਸ ਹੈ ਤਾਂ ਤੁਹਾਡੇ 10 ਨੰਬਰ ਲੱਗਣਗੇ ਬਈ। ਪਰ ਜੇਕਰ ਤੁਹਾਡੇ ਕੋਲ 10 ਸਾਲ ਤੋਂ ਵੱਧ ਦਾ ਐਕਸਪੀਰੀਅੰਸ ਹੈ, ਮੰਨ ਲਓ 15 ਜਾਂ 12 13 ਦਾ, ਤਾਂ ਵੀ ਬਈ ਤੁਹਾਡੇ 10 ਹੀ ਨੰਬਰ ਲੱਗਣਗੇ, ਇਸ ਤੋਂ ਵੱਧ ਨਹੀਂ ਲੱਗਣਗੇ, ਠੀਕ ਹੈ। ਟੋਟਲ 10 ਨੰਬਰ ਹੀ ਨੇਗੇ ਜਿਹੜੇ ਐਕਸਪੀਰੀਅੰਸ ਦੇ ਇਹਨਾਂ ਨੇ ਰੱਖੇ ਨੇ। ਟੋਟਲ 100 ਨੰਬਰ ਦਾ ਪੇਪਰ ਤੁਹਾਡਾ ਇਹ ਹੋਣਾ ਬਈ ਹਨਾ, 90 ਦਾ ਤੁਹਾਡਾ ਰਿਟਨ ਹੋਊਗਾ ਤੇ 10 ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਲੱਗਣਗੇ ਬਈ। ਇੱਕ ਬਈ ਇਹਨਾਂ ਨੇ ਆਹ ਖਾਸ ਗੱਲ ਥੱਲੇ ਲਿਖੀ ਹੈਗੀ ਨੰਬਰਾਂ ਦੇ ਲਈ, ਜਿਹੜੇ ਵੀ ਮੇਰੇ ਸਾਥੀ ਭੈਣ ਭਾਈਆਂ ਨੇ ਕੋਵਿਡ ਦੇ ਵਿੱਚ ਮਾਰਚ 20 ਤੋਂ ਜੂਨ 2021 ਦੇ ਵਿੱਚ ਕੋਵਿਡ ਦੇ ਵਿੱਚ ਕੰਮ ਕੀਤਾ ਹੈਗਾ, ਉਹਨਾਂ ਲਈ ਵੀ ਜਿਹੜਾ ਐਕਸਪੀਰੀਅੰਸ ਹੈਗਾ ਇਹ 1.5 ਨੰਬਰ ਹੋਊਗਾ ਹਨਾ, ਪਰ ਵੱਧ ਤੋਂ ਵੱਧ 10 ਨੰਬਰ ਹੀ ਹੋਣਗੇ ਬਈ। ਇੱਕ ਸਾਲ ਦਾ 1.5 ਨੰਬਰ ਮਿਲੂ ਉਹਨਾਂ ਨੂੰ। ਪਰ ਜੇ ਤੁਸੀਂ ਨੋਰਮਲ ਮਤਲਬ ਇਹ ਪੀਰੀਅਡ ਤੋਂ ਬਿਨਾਂ ਹੋਰ ਤੁਹਾਡਾ ਕੋਈ ਐਕਸਪੀਰੀਅੰਸ ਹੈ, ਮੰਨ ਲਓ 22 ਤੋਂ ਆਉਂਦਾ, 22 ਤੋਂ ਹੈ ਜਾਂ 23 ਦਾ, 24 ਦਾ ਜਾਂ ਉਦੋਂ ਪਹਿਲਾਂ ਦਾ ਹੈਗਾ ਵੀ ਮੰਨ ਲਓ 15, 16, 17, 18, 19 ਦਾ ਹੈਗਾ, ਤਾਂ ਬਈ ਉਹਦਾ ਇੱਕੋ ਹੀ ਨੰਬਰ ਮਿਲੂਗਾ ਇੱਕ ਸਾਲ ਦਾ। ਪਰ ਜੇਕਰ ਤੁਸੀਂ ਆਹ ਮਾਰਚ 20 ਤੋਂ ਜੂਨ 21 ਦੇ ਵਿੱਚ ਕੰਮ ਕਰਿਆ ਤਾਂ ਉਹਦਾ ਤੁਹਾਨੂੰ 1.5 ਨੰਬਰ ਮਿਲਣਾ ਬਈ, ਠੀਕ ਹੈ। ਜੇਕਰ ਇਸ ਪੋਸਟ ਲਈ ਆਪਾਂ ਏਜ ਦੀ ਗੱਲ ਕਰੀਏ ਬਈ, ਤਾਂ 18 ਤੋਂ 37 ਸਾਲ ਦੇ ਵਿੱਚ 1 ਜਨਵਰੀ 2025 ਤੱਕ ਜਿਹੜੀ ਕੈਂਡੀਡੇਟ ਦੀ ਉਮਰ ਹੋਣੀ ਚਾਹੀਦੀ ਹੈ ਬਈ, ਇਹ ਜਨਰਲ ਕੈਟਾਗਰੀ ਲਈ ਕੰਡੀਸ਼ਨ ਹੈ 18 ਤੋਂ 37 ਸਾਲ, ਠੀਕ ਹੈ। ਤੇ BC ਤੇ SC candidates ਨੂੰ 5 ਸਾਲ ਦੀ ਛੋਟ ਹੈ ਬਈ, ਫਿਜ਼ੀਕਲ ਹੈਂਡੀਕੈਪਟ ਨੂੰ 10 ਸਾਲ ਦੀ ਛੋਟ ਹੈ ਬਈ, ਹਨਾ। ਤੇ ਆਰਮੀ ਐਕਸ ਸਰਵਿਸਮੈਨ ਹੁੰਦੇ ਨੇ ਜਿਹੜੇ, ਉਹਨਾਂ ਨੂੰ ਬਈ ਜਿੰਨੀ ਹੁੰਦੀ ਹੈ, ਜਿਵੇਂ 10 ਕੁ ਸਾਲ ਦੀ ਹੁੰਦੀ ਹੈਗੀ, ਤਾਂ ਉਹਨਾਂ ਨੂੰ ਉਹ ਵੀ ਛੋਟ ਹੈ ਬਈ, ਠੀਕ ਹੈ। ਤੇ ਜਿਹੜੇ ਬਈ ਹੁਣ ਮਹਿਕਮੇ ਦੇ ਵਿੱਚ ਕਿਸੇ ਵੀ ਪੰਜਾਬ ਦੇ ਜਾਂ ਸੈਂਟਰ ਦੇ ਚ ਕੰਮ ਕਰ ਰਹੇ ਨੇ, ਤਾਂ ਉਹਨਾਂ ਦੀ ਉਮਰ ਹੈ ਲਾਸਟ ਬਈ ਜਿਹੜੀ 45 ਸਾਲ ਤੱਕ ਉਹ ਭਰਤੀ ਇਹ ਦੇਖ ਸਕਦੇ ਨੇ ਬਈ, ਠੀਕ ਹੈ। ਤੇ ਜਿਹੜੇ ਮੇਰੀਆਂ ਭੈਣਾਂ ਦਾ ਕਿਸੇ ਦਾ ਜਿਵੇਂ ਡਿਵੋਰਸ ਜਾਂ ਵਿਧਵਾ ਹੁੰਦੀਆਂ ਨੇ ਬਈ, ਹਨਾ, ਉਸ ਕੈਟਾਗਰੀ ਲਈ ਬਈ 40 ਸਾਲ ਤੱਕ ਉਹ ਇਹ ਭਰਤੀ ਦੇਖ ਸਕਦੀਆਂ ਨੇ। ਹਾਂਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।